Jalandhar ਦੇ ਵਾਦਪੁਰੇ ਵਿੱਚ ਇੱਕ ਡਾਕਟਰ ਗੁਰਪ੍ਰੀਤ ਜਿਹੜੇ ਭਗਵੰਤ ਮਾਨ ਦੇ ਵਾਈਫ, ਉਹਨਾਂ ਵੱਲੋਂ ਰੈਲੀ ਕੀਤੀ ਰਹੀ। ਇੱਥੇ ਭਾਈ ਹੁਣੇ ਆਏ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਭਾਈ।
ਜੀ ਭਾਜੀ।
ਭਾਈ, ਕੀ ਮਾਹੌਲ ਬਣ ਚੁੱਕਾ? ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਸੀਟ ਕੱਢ ਜੂਗੀ ਇਸ ਵਾਰ?
ਮੈਂ ਬਹੁਤ ਵੱਡੀ ਲੀਡ ਜਿੱਤੇਗੀ ਆਮ ਆਦਮੀ ਪਾਰਟੀ, ਕਿਉਂਕਿ ਲੋਕੀ ਹੁੰਮ ਹੁਮਾ ਕੇ ਆ ਰਹੇ ਨੇ ਸਾਰੇ ਇਸੇ ਪਾਸੇ। ਸਾਰੀਆਂ ਪਾਰਟੀਆਂ ਲੋਕਾਂ ਜਮਾ ਕੇ ਦੇਖ ਲਿਆ ਵੇ। ਇਸ ਕਰਕੇ ਲੋਕਾਂ ਦਾ ਜਿਹੜਾ ਜ਼ੋਰ ਆ ਝਾੜੂ ਵਾਲੇ ਪਾਸੇ, ਆਮ ਆਦਮੀ ਪਾਰਟੀ।
ਤੇ sheetal angural ਦਾ ਕਿਵੇਂ ਦੇਖਦੇ ਹੋ?
ਹਾਂਜੀ।
sheetal angural ਦਾ ਕਿਵੇਂ ਦੇਖਦੇ ਹੋ?
sheetal angural ਦਾ ਮੈਂ ਕੁਝ ਨਹੀਂ ਦੇਖ ਰਿਹਾ ਜੀ, ਉਹਦਾ ਕੰਮ ਮੇਰੇ ਹਿਸਾਬ ਨਾਲ ਖਤਮ ਹੋ ਗਿਆ।
ਨਹੀਂ, ਵੈਸਟ ਦੇ ਵਿੱਚ ਕਾਫੀ ਲੋਕ ਵਿਰੋਧ ਕਰ ਰਹੇ ਆ, ਸੀਵਰ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਨਸ਼ਾ ਘਰ ਘਰ ਵਿਕ ਰਿਹਾ ਵਾ।
ਕਿਉਂਕਿ ਮੈਂ 2.5 ਸਾਲ ਦੇ ਵਿੱਚ ਮੈਂ ਕਦੀ ਆਪਣੇ ਏਰੀਆ ਭਰੋ ਕੈਂਪ ਦੇ ਕਦੀ ਦੇਖਿਆ ਹੈਗਾ।
ਬਹੁਤ ਸਾਰੇ ਬੁਲਾਰਿਆਂ ਨੇ
ਮੈਂ 20-25 ਸਾਲ ਹੋ ਗਏ ਇਸ ਏਰੀਏ 'ਚ ਕੰਮ ਕਰਦਿਆਂ, ਛੋਲੇ ਭਟੂਰਿਆਂ ਦਾ, ਪਰ ਮੈਂ ਉਹਨਾਂ ਨੂੰ ਕਦੀ ਨਹੀਂ ਦੇਖਿਆ ਹੈਗਾ।
ਔਰ ਮੇਰੀ
ਭਾਰਗੋ ਕੈਂਪ ਦੇ ਵਾਦਪੁਰੇ ਨਸ਼ਾ ਬਹੁਤ ਵਿਕ ਰਿਹਾ, ਕੀ ਕਹਿਣਾ ਚਾਹੁੰਦੇ ਕਿ ਬੰਦ ਹੋਣਾ ਚਾਹੀਦਾ ਕੀ?
ਮੈਂ ਕਹਿੰਦਾ ਨਸ਼ਾ ਬਿਲਕੁਲ ਬੰਦ ਹੋਣਾ ਚਾਹੀਦਾ ਜੀ। ਨਸ਼ਾ ਤਾਂ ਹੀ ਬੰਦ ਹੋਏਗਾ ਜੇ ਸਾਡੀ ਪੰਜਾਬ ਪੁਲਿਸ ਪ੍ਰੈਸ਼ਰ ਮੁਕਤ ਹੋਏਗੀ, ਲੀਡਰ ਮੁਕਤ ਹੋਏਗੀ, ਕਿਉਂਕਿ ਜਦੋਂ ਕੋਈ ਬੰਦਾ ਫੜਿਆ ਜਾਂਦਾ ਵੇ, ਪੁਲਿਸ ਫੜ ਕੇ ਲੈ ਜਾਂਦੀ ਹੈ ਤੇ ਜਿਹੜੇ ਸਾਡੇ ਲੀਡਰ ਨੇ ਪਹਿਲੇ ਫੋਨ ਕਰਕੇ ਬੰਦੇ ਛੁਡਾਉਂਦੇ, ਜਿਹਦੇ ਕਰਕੇ ਨਸ਼ਾ ਜ਼ਿਆਦਾ ਵਿਕਦਾ ਪਿਆ ਵੇ। ਅਸੀਂ ਕਹਿੰਦੇ ਸਾਡੀ ਪੰਜਾਬ ਪੁਲਿਸ ਪ੍ਰੈਸ਼ਰ ਮੁਕਤ ਹੋਣੀ ਚਾਹੀਦੀ ਆ, ਲੀਡਰ ਮੁਕਤ ਹੋਵੇ ਤੇ ਲੋਕਾਂ ਇਮਾਨਦਾਰੀ ਨਾਲ ਕੰਮ ਕਰੇ, ਆਪਣੇ ਆਪ ਹੀ ਨਸ਼ਾ ਮੁੱਕ ਜਾਏਗਾ।
ਤੁਸੀਂ ਇੱਕ ਅਰਬੀ ਘੋੜੇ ਬਾਰੇ ਗੱਲ ਕਰ ਰਹੇ ਹੋ, ਅਰਬੀ ਘੋੜੇ ਬਾਰੇ ਦੱਸੋ।
ਅਰਬੀ ਘੋੜਾ, ਮੈਂ ਕਹਿੰਦਾ ਵੀ ਜਿਹੜਾ ਕੰਮ ਨਹੀਂ ਕਰਦਾ ਹੈਗਾ, ਜਿਹਨੂੰ ਆਪਾਂ ਰੱਖਿਆ ਮਾੜਾ ਮੋਟਾ ਭਾਰ ਢੋਣ ਲਈ, ਉਹ ਲੋਕਾਂ ਦੇ ਵਿੱਚ ਨਹੀਂ ਕੰਮ ਕਰ ਸਕਦਾ। ਉਹ ਬਸ ਇੱਕੋ ਜਗ੍ਹਾ ਲਾਇਆ ਉਹਨਾਂ ਨੂੰ ਬਜਰੀ ਚੁੱਕਣ ਲਈ। ਤੇ ਜਿਹੜਾ ਲੰਮੀ ਨਸਲ ਦਾ ਘੋੜਾ ਹੁੰਦਾ ਵੇ, ਉਹ ਲੋਕਾਂ ਦੇ ਵਿੱਚ ਦੌੜ ਦੌੜ ਕੇ ਕੰਮ ਕਰਦਾ ਵੇ, ਉਹ ਪਰ ਉਹਨਾਂ ਕੰਮ ਨਹੀਂ ਕੀਤਾ ਹੈਗਾ।
sheetal angural ਇੱਕ ਪੈਨ ਡਰਾਈਵ ਲੈ ਕੇ ਘੁੰਮ ਰਿਹਾ, ਕਿ ਇਲਜ਼ਾਮ ਲਗਾ ਰਹੇ ਆਮ ਆਦਮੀ ਪਾਰਟੀ ਦੇ ਕਿ ਇਹਨਾਂ ਨੇ ਕੰਮ ਨਹੀਂ ਕੀਤੇ, ਇਹਨਾਂ ਦੇ ਵਿਧਾਇਕ ਜਿਹੜੇ ਵਿਕੇ ਹੋਏ ਆ, ਪੈਸੇ ਖਾਂਦੇ ਆ।
ਨਹੀਂ, ਕੌਣ ਇਲਜ਼ਾਮ ਲਾ ਰਿਹਾ?
sheetal angural ਪੈਨ ਡਰਾਈਵ ਲੈ ਕੇ ਘੁੰਮ ਰਿਹਾ, ਇੱਕ ਉਹਨੇ ਰਮਨ ਅਰੋੜਾ ਦੀ ਵੀ ਆਡੀਓ ਵਾਇਰਲ ਕੀਤੀ ਇਹਨਾਂ ਨੇ।
ਨਹੀਂ, ਉਹ ਇਲੈਕਸ਼ਨ ਸਟੈਂਡ ਹੈਗਾ, ਕੁਛ ਨਹੀਂ ਹੈਗਾ ਉਹ।
ਤੁਹਾਨੂੰ ਲੱਗਦਾ ਭਗਤ ਜੀ ਜਿਹੜਾ ਟਿਕਟ ਕੱਢ ਜੂਗੇ ਸੀਟ?
ਭਗਤ ਜੀ ਬਹੁਤ ਵਧੀਆ ਲੀਡਰ ਆ, ਜਿੱਤਣਗੇ ਇਸ ਵਾਰ, ਕਿਉਂਕਿ ਲੋਕਾਂ ਨੇ ਸਾਰੇ ਸਮਾਜ ਦਾ ਸਮਰਥਨ ਮਿਲ ਰਿਹਾ ਵੇ ਉਹਨਾਂ ਨੂੰ, ਇਸ ਕਰਕੇ ਬਹੁਤ ਵਧੀਆ ਲੀਡਰ ਜਿੱਤਣਗੇ।
ਆਮ ਆਦਮੀ ਪਾਰਟੀ ਸੀ sheetal angural, ਹੁਣ ਆਮ ਆਦਮੀ ਪਾਰਟੀ ਖਿਲਾਫ ਬੋਲ ਰਹੇ ਆ।
ਪਰ ਭਾਈ ਉਹਨੇ ਆਮ ਆਦਮੀ 'ਚ ਕੰਮ ਹੀ ਕੋਈ ਨਹੀਂ ਕੀਤਾ, ਹੁਣ ਫਿਰ ਕੀ ਕਰੇਗਾ ਹੁਣ? ਬਰਖਲਾ ਤੇ ਬੋਲੋ, ਆਮ ਆਦਮੀ ਪਾਰਟੀ 'ਚ 92 MLA ਹੈਗੇ ਆ, 91 MLA ਕੰਮ ਕਰ ਰਹੇ ਆ, ਇੱਕੋ MLA ਕੰਮ ਨਹੀਂ ਕਰ ਰਿਹਾ। ਬਾਕੀ ਵੀ ਤੇ MLA ਸੀ ਨਾ, ਉਹ ਵੀ ਛੱਡ ਕੇ ਜਾਂਦੇ, ਫਿਰ ਅਸੀਂ ਕਹਿੰਦੇ ਵੀ MLA ਕੰਮ ਨਹੀਂ, ਪਾਰਟੀ ਕੰਮ ਨਹੀਂ ਕਰਨ ਦਿੰਦੀ। ਇਸ ਕਰਕੇ ਉਹਨਾਂ ਕੋਲ ਕੋਈ ਮੁੱਦਾ ਕੋਈ ਨਹੀਂ ਹੈਗਾ, ਸਿਰਫ ਉਹ ਆਪਣਾ ਦੱਸਦਾ ਵਿਰੋਧ ਪ੍ਰਗਟ ਕਰਦਾ।
ਸਭ ਤੋਂ ਪਹਿਲਾਂ ਅਸੀਂ
ਲੋਕਾਂ ਦਾ ਇਹੀ ਕਹਿਣਾ ਹੈ ਕਿ sheetal angural ਕੋਲ ਇਸ ਟਾਈਮ ਕੋਈ ਮੁੱਦਾ ਨਹੀਂ ਹੈਗਾ, ਇਸ ਕਰਕੇ ਉਹ ਪੈਨ ਡਰਾਈਵ ਲੈ ਕੇ ਘੁੰਮ ਰਹੇ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ। Jalandhar ਦੇ ਵਾਦਪੁਰੇ ਵਿੱਚ ਇੱਕ ਡਾਕਟਰ ਗੁਰਪ੍ਰੀਤ ਜਿਹੜੇ ਭਗਵੰਤ ਮਾਨ ਦੇ ਵਾਈਫ, ਉਹਨਾਂ ਵੱਲੋਂ ਰੈਲੀ ਕੀਤੀ ਰਹੀ। ਇੱਥੇ ਭਾਈ ਹੁਣੇ ਆਏ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਭਾਈ।
ਜੀ ਭਾਜੀ।
ਭਾਈ, ਕੀ ਮਾਹੌਲ ਬਣ ਚੁੱਕਾ? ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਸੀਟ ਕੱਢ ਜੂਗੀ ਇਸ ਵਾਰ?
ਮੈਂ ਬਹੁਤ ਵੱਡੀ ਲੀਡ ਜਿੱਤੇਗੀ ਆਮ ਆਦਮੀ ਪਾਰਟੀ, ਕਿਉਂਕਿ ਲੋਕੀ ਹੁੰਮ ਹੁਮਾ ਕੇ ਆ ਰਹੇ ਨੇ ਸਾਰੇ ਇਸੇ ਪਾਸੇ। ਸਾਰੀਆਂ ਪਾਰਟੀਆਂ ਲੋਕਾਂ ਜਮਾ ਕੇ ਦੇਖ ਲਿਆ ਵੇ। ਇਸ ਕਰਕੇ ਲੋਕਾਂ ਦਾ ਜਿਹੜਾ ਜ਼ੋਰ ਆ ਝਾੜੂ ਵਾਲੇ ਪਾਸੇ, ਆਮ ਆਦਮੀ ਪਾਰਟੀ।
ਤੇ sheetal angural ਦਾ ਕਿਵੇਂ ਦੇਖਦੇ ਹੋ?
ਹਾਂਜੀ।
sheetal angural ਦਾ ਕਿਵੇਂ ਦੇਖਦੇ ਹੋ?
sheetal angural ਦਾ ਮੈਂ ਕੁਝ ਨਹੀਂ ਦੇਖ ਰਿਹਾ ਜੀ, ਉਹਦਾ ਕੰਮ ਮੇਰੇ ਹਿਸਾਬ ਨਾਲ ਖਤਮ ਹੋ ਗਿਆ।
ਨਹੀਂ, ਵੈਸਟ ਦੇ ਵਿੱਚ ਕਾਫੀ ਲੋਕ ਵਿਰੋਧ ਕਰ ਰਹੇ ਆ, ਸੀਵਰ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਨਸ਼ਾ ਘਰ ਘਰ ਵਿਕ ਰਿਹਾ ਵਾ।
ਕਿਉਂਕਿ ਮੈਂ 2.5 ਸਾਲ ਦੇ ਵਿੱਚ ਮੈਂ ਕਦੀ ਆਪਣੇ ਏਰੀਆ ਭਾਰੋ ਕੈਂਪ ਦੇ ਕਦੀ ਦੇਖਿਆ ਹੈਗਾ।
ਬਹੁਤ ਸਾਰੇ ਬੁਲਾਰਿਆਂ ਨੇ
ਮੈਂ 20-25 ਸਾਲ ਹੋ ਗਏ ਇਸ ਏਰੀਏ 'ਚ ਕੰਮ ਕਰਦਿਆਂ, ਛੋਲੇ ਭਟੂਰਿਆਂ ਦਾ, ਪਰ ਮੈਂ ਉਹਨਾਂ ਨੂੰ ਕਦੀ ਨਹੀਂ ਦੇਖਿਆ ਹੈਗਾ।
ਭਾਰਗੋ ਕੈਂਪ ਦੇ ਵਾਸਪੁਰੇ ਨਸ਼ਾ ਬਹੁਤ ਵਿਕ ਰਿਹਾ, ਕੀ ਕਹਿਣਾ ਚਾਹੁੰਦੇ ਕਿ ਬੰਦ ਹੋਣਾ ਚਾਹੀਦਾ ਕੀ?
ਮੈਂ ਕਹਿੰਦਾ ਨਸ਼ਾ ਬਿਲਕੁਲ ਬੰਦ ਹੋਣਾ ਚਾਹੀਦਾ ਜੀ। ਨਸ਼ਾ ਤਾਂ ਹੀ ਬੰਦ ਹੋਏਗਾ ਜੇ ਸਾਡੀ ਪੰਜਾਬ ਪੁਲਿਸ ਪ੍ਰੈਸ਼ਰ ਮੁਕਤ ਹੋਏਗੀ, ਲੀਡਰ ਮੁਕਤ ਹੋਏਗੀ, ਕਿਉਂਕਿ ਜਦੋਂ ਕੋਈ ਬੰਦਾ ਫੜਿਆ ਜਾਂਦਾ ਵੇ, ਪੁਲਿਸ ਫੜ ਕੇ ਲੈ ਜਾਂਦੀ ਹੈ ਤੇ ਜਿਹੜੇ ਸਾਡੇ ਲੀਡਰ ਨੇ ਪਹਿਲੇ ਫੋਨ ਕਰਕੇ ਬੰਦੇ ਛੁਡਾਉਂਦੇ, ਜਿਹਦੇ ਕਰਕੇ ਨਸ਼ਾ ਜ਼ਿਆਦਾ ਵਿਕਦਾ ਪਿਆ ਵੇ। ਅਸੀਂ ਕਹਿੰਦੇ ਸਾਡੀ ਪੰਜਾਬ ਪੁਲਿਸ ਪ੍ਰੈਸ਼ਰ ਮੁਕਤ ਹੋਣੀ ਚਾਹੀਦੀ ਹੈ, ਲੀਡਰ ਮੁਕਤ ਹੋਵੇ ਤੇ ਲੋਕਾਂ ਇਮਾਨਦਾਰੀ ਨਾਲ ਕੰਮ ਕਰੇ, ਆਪਣੇ ਆਪ ਹੀ ਨਸ਼ਾ ਮੁੱਕ ਜਾਏਗਾ।
ਤੁਸੀਂ ਇੱਕ ਅਰਬੀ ਘੋੜੇ ਬਾਰੇ ਗੱਲ ਕਰ ਰਹੇ ਹੋ, ਅਰਬੀ ਘੋੜੇ ਬਾਰੇ ਦੱਸੋ।
ਅਰਬੀ ਘੋੜਾ ਮੈਂ ਕਹਿੰਦਾ ਵੀ ਜਿਹੜਾ ਕੰਮ ਨਹੀਂ ਕਰਦਾ ਹੈਗਾ, ਜਿਹਨੂੰ ਆਪਾਂ ਰੱਖਿਆ ਮਾੜਾ ਮੋਟਾ ਭਾਰ ਢੋਣ ਲਈ, ਉਹ ਲੋਕਾਂ ਦੇ ਵਿੱਚ ਨਹੀਂ ਕੰਮ ਕਰ ਸਕਦਾ। ਉਹ ਬਸ ਇੱਕੋ ਜਗ੍ਹਾ ਲਾਇਆ ਉਹਨਾਂ ਨੂੰ ਬਜਰੀ ਚੁੱਕਣ ਲਈ। ਤੇ ਜਿਹੜਾ ਲੰਮੀ ਨਸਲ ਦਾ ਘੋੜਾ ਹੁੰਦਾ ਵੇ, ਉਹ ਲੋਕਾਂ ਦੇ ਵਿੱਚ ਦੌੜ ਦੌੜ ਕੇ ਕੰਮ ਕਰਦਾ ਵੇ, ਉਹ ਪਰ ਉਹਨਾਂ ਕੰਮ ਨਹੀਂ ਕੀਤਾ ਹੈਗਾ।
ਸ਼ੀਤਲ ਰਾਗ ਇੱਕ ਪੈਨ ਡਰਾਈਵ ਲੈ ਕੇ ਘੁੰਮ ਰਿਹਾ ਕਿ ਇਲਜ਼ਾਮ ਲਗਾ ਰਹੇ ਆਮ ਆਦਮੀ ਪਾਰਟੀ ਦੇ ਕਿ ਇਹਨਾਂ ਨੇ ਕੰਮ ਨਹੀਂ ਕੀਤੇ, ਇਹਨਾਂ ਦੇ ਵਿਧਾਇਕ ਜਿਹੜੇ ਵਿਕੇ ਹੋਏ ਆ, ਪੈਸੇ ਖਾਂਦੇ ਆ।
ਨਹੀਂ, ਕੌਣ ਇਲਜ਼ਾਮ ਲਾ ਰਿਹਾ?
ਸ਼ੀਤਲ ਰਾਗ ਪੈਨ ਡਰਾਈਵ ਲੈ ਕੇ ਘੁੰਮ ਰਿਹਾ, ਇੱਕ ਉਹਨੇ ਰਮਨ ਅਰੋੜਾ ਦੀ ਵੀ ਆਡੀਓ ਵਾਇਰਲ ਕੀਤੀ ਇਹਨਾਂ ਨੇ।
ਨਹੀਂ, ਉਹ ਇਲੈਕਸ਼ਨ ਸਟੰਟ ਹੈਗਾ, ਕੁਛ ਨਹੀਂ ਹੈਗਾ।
ਤੁਹਾਨੂੰ ਲੱਗਦਾ ਭਗਤ ਜੀ ਜਿਹੜਾ ਟਿਕਟ ਕੱਢ ਜੂਗੇ ਸੀਟ?
ਭਗਤ ਜੀ ਬਹੁਤ ਵਧੀਆ ਲੀਡਰ ਆ, ਜਿੱਤਣਗੇ ਇਸ ਵਾਰ, ਕਿਉਂਕਿ ਲੋਕਾਂ ਦਾ ਸਾਰੇ ਸਮਾਜ ਦਾ ਸਮਰਥਨ ਮਿਲ ਰਿਹਾ ਵੇ ਉਹਨਾਂ ਨੂੰ, ਇਸ ਕਰਕੇ ਬਹੁਤ ਵਧੀਆ ਲੀਡਰ ਜਿੱਤਣਗੇ।
ਆਮ ਆਦਮੀ ਪਾਰਟੀ ਸੀ ਸ਼ੀਤਲ ਰਾਗ, ਹੁਣ ਆਮ ਆਦਮੀ ਪਾਰਟੀ ਖਿਲਾਫ ਬੋਲ ਰਹੇ ਆ।
ਪਰ ਭਾਈ ਉਹਨੇ ਆਮ ਆਦਮੀ 'ਚ ਕੰਮ ਹੀ ਕੋਈ ਨਹੀਂ ਕੀਤਾ, ਹੁਣ ਫਿਰ ਕੀ ਕਰੇਗਾ ਹੁਣ? ਬਰਖਲਾ ਤੇ ਬੋਲੋ, ਆਮ ਆਦਮੀ ਪਾਰਟੀ ਦੇ 92 MLA ਹੈਗੇ ਆ, 91 MLA ਕੰਮ ਕਰ ਰਹੇ ਆ, ਇੱਕੋ MLA ਕੰਮ ਨਹੀਂ ਕਰ ਰਿਹਾ। ਬਾਕੀ ਵੀ ਤੇ MLA ਸੀ ਨਾ, ਉਹ ਵੀ ਛੱਡ ਕੇ ਜਾਂਦੇ, ਫਿਰ ਅਸੀਂ ਕਹਿੰਦੇ ਵੀ MLA ਕੰਮ ਨਹੀਂ, ਪਾਰਟੀ ਕੰਮ ਨਹੀਂ ਕਰਨ ਦਿੰਦੀ। ਇਸ ਕਰਕੇ ਉਹਨਾਂ ਕੋਲ ਕੋਈ ਮੁੱਦਾ ਕੋਈ ਨਹੀਂ ਹੈਗਾ, ਸਿਰਫ ਉਹ ਆਪਣਾ ਦੱਸਦਾ ਵਿਰੋਧ ਪ੍ਰਗਟ ਕਰਦਾ।
ਸਭ ਤੋਂ ਪਹਿਲਾਂ ਅਸੀਂ
ਲੋਕਾਂ ਦਾ ਇਹੀ ਕਹਿਣਾ ਹੈ ਕਿ ਸ਼ੀਤਲ ਰਾਗ ਕੋਲ ਇਸ ਟਾਈਮ ਕੋਈ ਮੁੱਦਾ ਨਹੀਂ ਹੈਗਾ, ਇਸ ਕਰਕੇ ਉਹ ਪੈਨ ਡਰਾਈਵ ਲੈ ਕੇ ਘੁੰਮ ਰਹੇ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।